ਜੇ ਤੂੰ ਭੂਤਰਿਆਂ ਸਾਹਨ ਹੈ ਤਾਂ ਭੂਤਰਿਆਂ ਸਾਹਨਾਂ ਨੂੰ ਸਾਨੂੰ ਨੱਥ ਪਾਉਣੀ ਆਉਂਦੀ ਹੈ ਤੇ ਪਹਿਲਾਂ ਪਾ ਕੇ ਦਿਖਾਵਾਂਗੇ। ਕਿੱਥੇ ਤੁਸੀਂ ਜਾ ਕੇ ਸਟੇਜਾਂ ਤੇ ਪੰਜਾਬ ਤੇ ਬਾਹਰ ਤੁਸੀਂ ਇਤਿਹਾਸ ਸੁਣਾਓਗੇ ਵੀ ਇੱਜ਼ਤਾਂ ਬਚਾਉਂਦੇ ਰਹੇ ਹੋ? ਅਗਲਿਆਂ ਨੇ ਕਹਿਣਾ, ਚਲੋ ਚਲੋ ਕੰਮ ਕਰੋ, ਤੁਹਾਨੂੰ ਜਾਣਦੇ ਆ ਪੰਜਾਬੀਓ। ਜਦੋਂ ਕਿਸੇ ਪੰਜਾਬ ਦੇ ਵਿੱਚ ਕਿਸੇ ਧੀ ਦੀ ਇੱਜ਼ਤ ਬੇਪਤ ਹੁੰਦੀ, ਜਦੋਂ ਕਿਸੇ ਦੀ Video Viral ਹੁੰਦੀ, ਸਭ ਤੋਂ ਪਹਿਲਾਂ ਕਮੈਂਟਾਂ 'ਚ ਤੁਸੀਂ ਲਿੰਕ ਚੀਜ਼ ਦਾ ਜਵਾਬ ਦੇ, ਉਹ ਬੱਚੀ ਬਾਅਦ 'ਚ, ਤੁਸੀਂ ਲੋਕ ਜਵਾਬ ਦਿਓ ਪਹਿਲਾਂ ਜਿਨ੍ਹਾਂ ਨੇ ਵੀਡੀਓ ਅੱਗ ਵਾਂਗ ਵਾਇਰਲ ਕਰਤੀ। ਆਉਣ ਵਾਲੀਆਂ ਨਸਲਾਂ ਨੇ ਤੁਹਾਡੀਆਂ ਆਹ ਕਰਤੂਤਾਂ ਵੇਖ ਕੇ ਤੁਹਾਡਾ ਇਤਿਹਾਸ ਸੱਚ ਨਹੀਂ ਮੰਨਣਾ। ਇਸ ਚੀਜ਼ ਦਾ ਸਾਰੇ ਜ਼ਰੂਰ ਗੌਰ ਕਰਿਓ, ਇਹ ਚੀਜ਼ ਨੋਟ ਰੱਖਿਓ ਵੀ ਕਿਹੜਾ ਬੰਦਾ ਇਹ ਵੀਡੀਓ ਨੂੰ ਗਰੁੱਪਾਂ 'ਚ ਵਾਇਰਲ ਕਰ ਰਿਹਾ, ਭੇਜਿਓ। ਹੁਣ ਅਸੀਂ ਮਾੜੇ ਜਿਹੇ ਸੈੱਟ ਹੋਏ ਆ ਤੇ ਹੁਣ ਚੰਗਿਆਂ ਦੇ ਨੱਥ ਪਾਉਣੀ ਤੇ ਲੋਕਾਂ ਸਾਹਮਣੇ ਡਾਂਗ ਫੇਰ ਕੇ ਲਿਆਵਾਂਗੇ, ਆਹ ਬੰਦਾ ਸੀ ਜਿਹੜਾ ਗਰੁੱਪਾਂ 'ਚ Video Viral ਕਰ। ਪਰ ਕਾਰਵਾਈ ਕੀਤੀ ਜਾਵੇ, 24 ਘੰਟੇ ਦੇ ਵਿੱਚ ਕੀਤੀ ਜਾਵੇ, ਕੋਈ ਲੰਬਾ ਸਮਾਂ ਨਹੀਂ, ਕੋਈ ਹਫ਼ਤੇ ਦਾ ਸਮਾਂ ਨਹੀਂ, ਕੋਈ 10 ਦਿਨ ਦਾ ਸਮਾਂ ਨਹੀਂ। ਇਹ ਪੰਜਾਬ ਹੈ, ਇੱਥੇ ਇਹ ਕੰਮ ਨਹੀਂ। ਬੋਰਨ ਹੋਊਗਾ ਉੱਥੇ ਤੁਹਾਨੂੰ ਬਹੁਤ ਓਪਨ ਮਾਈਂਡਡ ਹੋਵੋਗੇ ਤੁਸੀਂ, ਉੱਥੇ ਜਾ ਕੇ ਕਰੋ ਇਹੋ ਜਿਹੇ ਕੰਮ। ਇਹ ਪੰਜਾਬ 'ਚ ਨਹੀਂ ਕੰਮ ਚੱਲਣੇ ਮਿੱਤਰਾ। ਜੀ ਪ੍ਰਭਜੀਤ ਸਿੰਘ ਦੀ ਇੱਕ ਹੋਰ ਕਰਤੂਤ। ਇਹ ਵੇ ਦੇਖਿਓ ਤੁਸੀਂ, ਕਲਹਿਰੀ ਮੋਰ ਬਣਦਾ ਇਹਨਾਂ ਦਾ। ਜਿਵੇਂ ਚੰਡੀਗੜ੍ਹ ਅਫਸਰ ਦਾ ਬਣਾਇਆ ਸੀ ਨਾ, ਉਹ ਵੀ ਪ੍ਰਵਾਸੀ ਇਸੇ ਤਰ੍ਹਾਂ ਬੱਚੀ ਨੂੰ ਤੰਗ ਪਰੇਸ਼ਾਨ ਕਰ ਰਿਹਾ ਸੀ, ਹਰਾਸਮੈਂਟ ਕਰ ਰਿਹਾ ਸੀ। ਉਹ ਵੀ ਬੱਚੀ ਨੂੰ ਕਹਿ ਰਿਹਾ ਸੀ, ਮੇਰੇ ਨਾਲ ਸਰੀਰਕ ਸੰਬੰਧ ਬਣਾ, ਨਹੀਂ ਮੈਂ ਤੈਨੂੰ ਨੌਕਰੀ ਤੇ ਕੱਢ ਦੂੰ, ਤੈਨੂੰ ਮੈਂ ਐ ਕਰਾ ਦੂੰ। ਸੋ ਬੰਦੇ ਦਾ ਪੁੱਤ ਬਣਾ ਕੇ ਇਹਨੂੰ ਬੱਚੀ ਦੇ ਨਾਲ ਇਹਦਾ ਆਨੰਦ ਕਾਰਜ ਕਰੋ ਮਹੀਨੇ ਦੇ ਵਿੱਚ ਵਿੱਚ। ਇਹਨੂੰ ਫੋਟੋਆਂ ਖਿੱਚਣ ਦਾ ਬਹੁਤ ਸ਼ੌਂਕ ਹੈ, ਵੀਡੀਓ ਬਣਾਉਣ ਦਾ ਬਹੁਤ ਸ਼ੌਂਕ ਹੈ। ਹੁਣ ਤੁਸੀਂ ਵੇਖਿਓ, ਜਿੱਦਣ ਇਹਦੀ ਵੀਡੀਓ ਬਣੂਗੀ, ਜਿੱਦਣ ਇਹਦੀ ਫੋਟੋ ਆਊਗੀ, ਜਿੱਦਣ ਇਹਦੇ ਡਾਂਗ ਫਿਰੂਗੀ, ਉਦਣ ਵੀ ਐਦਾਂ ਹੀ ਫੋਟੋਆਂ ਵਾਇਰਲ ਹੋਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਪਿਛਲੇ ਕਈ ਦਿਨ ਤੋਂ, ਲਗਭਗ 15-20 ਦਿਨ ਹੋ ਗਏ, ਪੰਜਾਬ ਦੇ ਵਿੱਚ ਜਿਹੜਾ ਮੁੱਦਾ ਚੱਲ ਰਿਹਾ, UPPAL FARM ਵਾਲੀ ਬੱਚੀ ਜਿਹੜੀ, ਜਿਹਦੀ Video Viral ਹੋਈਆਂ, ਤੇ ਵੀਡੀਓ ਕਰਨ ਵਾਲਾ ਜਿਹੜਾ ਵਾਇਰਲ ਕਰਨ ਵਾਲਾ ਮੁੰਡਾ, ਉਹ ਕੈਨੇਡੀਅਨ ਫਾਰਮ ਤੋਂ, ਮਤਲਬ ਕਹਿਣ ਦਾ ਭਾਵ ਦੋਵੇਂ ਪਰਿਵਾਰ ਨੇ ਜਿਹੜੇ ਉਹ ਖੇਤੀਬਾੜੀ ਨਾਲ ਸੰਬੰਧ ਰੱਖਦੇ ਨੇ ਤੇ ਜਲੰਧਰ ਸ਼ਹਿਰ ਹੈ ਇਹਨਾਂ ਦਾ, ਨਕੋਦਰ ਤੇ ਨੂਰਮਹਿਲ ਤੋਂ ਨੇ ਦੋਵੇਂ ਬੱਚੇ। ਸਾਡੇ ਕੋਲੇ ਵੀ ਕੱਲ ਪਰਸੋਂ ਤੋਂ ਬਹੁਤ ਜਣੇ ਪਹੁੰਚ ਕਰ ਰਹੇ ਵੀ ਤੁਸੀਂ ਵੀ ਇਸ ਮਸਲੇ ਦੇ ਵਿੱਚ ਜਿਹੜੀ ਆਪਣੀ ਭੂਮਿਕਾ ਨਿਭਾਓ ਤੇ ਬੱਚੀ ਨੂੰ ਜਿਹੜਾ ਇਨਸਾਫ ਦਿਵਾਓ। ਪਹਿਲਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਅਸੀਂ ਪਿਛਲੇ 10-12 ਦਿਨ ਤੋਂ ਬਿਮਾਰ ਚੱਲ ਰਹੇ ਸੀ, ਐਡਮਿਟ ਸੀ, ਪਰ ਚਲੋ ਗੁਰੂ ਸਾਹਿਬ ਨੇ ਕਿਰਪਾ ਕੀਤੀ, ਹੁਣ ਥੋੜੇ ਜਿਹੇ ਤੰਦਰੁਸਤ ਹੋਏ ਆ। ਪਹਿਲਾਂ ਤੁਸੀਂ ਆਹ ਵੇਖ ਲਓ, ਇਹ ਉਹ ਮੁੰਡਾ ਏ ਜਿਹਨੇ UPPAL FARM ਵਾਲੀ ਬੱਚੀ ਜਿਹੜੀ ਟਰੈਕਟਰ ਚਲਾਉਂਦੀ, ਜਿਹਦੀਆਂ ਅਸ਼ਲੀਲ ਵੀਡੀਓ ਬਣਾ ਕੇ ਵਾਇਰਲ ਕੀਤੀਆਂ। ਅਸੀਂ ਬਹੁਤੀ ਲੰਬੀ ਚੌੜੀ ਗੱਲ ਨਹੀਂ ਕਰਨੀ, ਮੇਨ ਮੇਨ ਮੁੱਦੇ ਦੀ ਗੱਲ ਕਰਾਂਗੇ। ਇਹ ਉਹ ਮੁੰਡਾ ਜਿਹੜਾ, ਇਹਦਾ ਨਾਮ ਹੈ ਪ੍ਰਭ ਸੰਧੂ, ਪ੍ਰਭਜੀਤ ਸੰਧੂ, ਤੇ ਇਹਦੇ ਪਿਤਾ ਜੀ ਦਾ ਨਾਮ ਹੈ, ਇਹਦੇ ਫਾਦਰ ਦਾ ਨਾਮ ਹੈ ਅਵਤਾਰ ਸਿੰਘ ਸੰਧੂ, ਜੋ ਕਿ ਖੇਤੀਬਾੜੀ ਦੇ ਵਿੱਚ ਬੜੇ ਮਸ਼ਹੂਰ ਸੀ। ਪਰ ਜਿਹੜੀ ਘਰ ਦੇ ਵਿੱਚ ਕੋਈ ਮਾੜੀ ਔਲਾਦ ਜੰਮ ਪੈਣੀ ਜਾਂ ਮਾੜੀ ਔਲਾਦ ਆ ਜਾਣੀ, ਉਹ ਪੁਸ਼ਤਾਂ ਤੱਕ ਜਿਹੜੀ ਪੱਟੀ ਮਲੇਸ਼ ਕਰਕੇ ਰੱਖ ਦਿੰਦੇ ਪਰਿਵਾਰ ਦੀ। ਉਸੇ ਤਰ੍ਹਾਂ ਇਹਨਾਂ ਦੇ ਘਰ ਦੇ ਵਿੱਚ ਇਹ ਮਲੇਸ਼ ਬਿਰਤੀ ਦਾ ਜਿਹੜਾ ਨੌਜਵਾਨ ਜੰਮਿਆ। ਮਲੇਸ਼ ਅਸੀਂ ਇਸ ਨੂੰ ਇਸ ਕਰਕੇ ਕਿਹਾ ਵੀ ਇਹਦੇ ਕੰਮ ਜਿਹੜੇ ਮਲੇਸ਼ਾਂ ਵਾਲੇ ਨੇ। ਜਿਵੇਂ ਕਿ ਤੁਸੀਂ ਸਾਰਿਆਂ ਨੇ ਵੇਖਿਆ ਹੀ ਹੈ ਵੀ ਇਹ ਦੋਵੇਂ ਪਰਿਵਾਰ ਕਿਵੇਂ ਮਿਲਦੇ ਨੇ ਇੱਕ ਟਰੈਕਟਰ ਤੋਂ ਲੈ ਕੇ ਆਪਸ 'ਚ। ਜਿਹੜੇ UPPAL FARM ਵਾਲੀ ਬੱਚੀ ਤੇ ਉਹਦੇ ਪਿਤਾ ਜੀ ਨੇ, ਉਹ ਜੌਨ ਡੀਅਰ ਦਾ ਕੋਈ ਵੱਡਾ ਟਰੈਕਟਰ ਲੈਣ ਜਾਂਦੇ ਨੇ। ਉਸੇ ਤਰ੍ਹਾਂ ਕੰਪਨੀ ਵਾਲਿਆਂ ਨੇ ਕੈਨੇਡੀਅਨ ਫਾਰਮ ਵਾਲੇ ਜੋ ਅਵਤਾਰ ਸਿੰਘ ਸੰਧੂ ਤੇ ਉਹਨਾਂ ਦਾ ਪੁੱਤਰ ਪ੍ਰਭਜੀਤ ਸੰਧੂ, ਉਹਨਾਂ ਦੇ ਹੱਥੋਂ UPPAL FARM ਵਾਲੇ ਪਰਿਵਾਰ ਨੂੰ ਚਾਬੀ ਫੜਾਈ। ਤੇ ਇਸੇ ਤਰ੍ਹਾਂ ਇਹ ਪਰਿਵਾਰ ਜਿਹੜਾ ਆਪਸ 'ਚ ਤਾਲਮੇਲ 'ਚ ਆਇਆ। ਹੌਲੀ ਹੌਲੀ ਇਹਨਾਂ ਬੱਚਿਆਂ ਦੀ ਆਪਸ 'ਚ ਗੱਲਬਾਤ ਵਧੀ। ਬੱਚੇ ਇਸ ਕਰਕੇ ਕਹਿੰਦੇ ਵੀ ਇਹਨਾਂ ਦੋਵਾਂ ਦੀ ਉਮਰ ਬਹੁਤੀ ਜ਼ਿਆਦਾ ਨਹੀਂ ਹੈਗੀ। ਜੇ ਅਸੀਂ ਕਹੀਏ ਨਾ ਕੋਈ ਬਹੁਤੀ ਸਮਝਦਾਰੀ ਵਾਲੀ ਉਮਰ ਨਹੀਂ ਹੈਗੀ ਇਹਨਾਂ ਦੀ, 20-21 ਸਾਲ ਉਮਰ ਹੈ, 20-21 ਸਾਲ ਹੀ ਮੁੰਡੇ ਦੀ ਉਮਰ ਹੈ ਤੇ 19-20 ਸਾਲ ਹੀ ਸ਼ਾਇਦ ਕੁੜੀ ਦੀ ਉਮਰ ਹੈ। ਮੇਨ ਜਿਹੜੀ ਮੁੱਦੇ ਦੀ ਗੱਲ ਇਹ ਹੈ ਵੀ ਜਿਵੇਂ ਇਹਨੇ ਪ੍ਰਭਜੀਤ ਸੰਧੂ ਨੇ ਬੱਚੀ ਦੀਆਂ ਵੀਡੀਓ ਵਾਇਰਲ ਕੀਤੀਆਂ, ਪਹਿਲਾਂ ਵਿਆਹ ਦਾ ਝਾਂਸਾ ਦੇ ਕੇ ਉਹਦੇ ਨਾਲ ਗੱਲਬਾਤ ਸ਼ੁਰੂ ਕੀਤੀ। ਬੱਚੀ ਦੇ ਕਹਿਣ ਤੇ ਦੋਵੇਂ ਪਰਿਵਾਰਾਂ ਨੇ ਆਪਸ 'ਚ ਗੱਲਬਾਤ ਕੀਤੀ, ਬੱਚਿਆਂ ਦੇ ਵਿਆਹ ਦੇ ਲਈ ਰਾਜੀ ਹੋਏ, ਰਿਸ਼ਤਾ ਪੱਕਾ ਹੋਇਆ। ਜਿਵੇਂ ਵੀ ਜੋ ਵੀ ਗੱਲਬਾਤ ਹੋਈ ਸਾਰੀ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਪਰ ਹੁਣ ਜਿਹੜੀ ਮੁੱਦੇ ਦੀ ਗੱਲ ਇਹ ਹੈ, ਅੱਜ ਹੀ ਅਸੀਂ ਸਵੇਰੇ ਉਹ ਬੱਚੀ ਦੀ ਜਿਹੜੀ ਇੰਟਰਵਿਊ ਦੇਖੀ, ਵੀਡੀਓ ਵੇਖੀ, ਪੋਡਕਾਸਟ ਵੇਖਿਆ, ਜਿੱਥੇ ਉਹਨੇ ਬੱਚੀ ਨੇ ਗੱਲ ਕਹੀ ਵੀ ਮੈਂ ਪਿਛਲੇ 20 ਦਿਨ ਤੋਂ SSP ਦਫ਼ਤਰ, SP ਦਫ਼ਤਰ ਜਾਂ ਸਾਈਬਰ ਕ੍ਰਾਈਮ ਦੇ ਗੇੜੇ ਕੱਢ ਰਹੀ ਤੇ ਮੇਰੀ ਕੋਈ ਵੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ। ਉਹਦਾ ਕਾਰਨ ਇਹ ਹੈ ਵੀ ਬਾਈ ਅਵਤਾਰ ਸਿੰਘ ਸੰਧੂ ਜਿਹੜੇ ਉਹ ਬੜੇ ਨਾਮੀ ਫਾਰਮਰ ਨੇ ਪੰਜਾਬ ਦੇ, ਉਹਨਾਂ ਦੇ ਪੋਲੀਟੀਕਲ ਲਿੰਕ ਵੀ ਹੈਗੇ ਨੇ, ਅਫਸਰਾਂ 'ਚ ਵੀ ਉੱਠਣੀ ਬੈਠਣੀ ਹੋ ਸਕਦੀ, ਜਿਸ ਕਰਕੇ ਇਹ UPPAL FARM ਵਾਲੇ ਪਰਿਵਾਰ ਦੀ ਸੁਣਵਾਈ ਨਹੀਂ ਹੋ ਰਹੀ। ਸਾਨੂੰ ਵੀ ਦੁੱਖ ਲੱਗਿਆ ਇਹ ਚੀਜ਼ ਵੇਖ ਕੇ ਵੀ ਜਿਹੜਾ ਪੰਜਾਬ ਕਿਸੇ ਸਮੇਂ ਨੂੰ ਜੇ ਤੂੰ ਭੂਤਰਿਆਂ ਸਾਹਨ ਹੈ ਤਾਂ ਭੂਤ ਨੂੰ ਜੇ ਤੂੰ ਭੂਤਰਿਆਂ ਸਾਹਨ ਹੈ ਤਾਂ ਭੂਤਰਿਆਂ ਸਾਹਨਾਂ ਨੂੰ ਸਾਨੂੰ ਨੱਥ ਪਾਉਣੀ ਆਉਂਦੀ ਹੈ ਤੇ ਪਹਿਲੀ ਪਾ ਕੇ ਦਿਖਾਵਾਂਗੇ। ਕਿੱਥੇ ਤੁਸੀਂ ਜਾ ਕੇ ਸਟੇਜਾਂ ਤੇ ਪੰਜਾਬ ਤੇ ਬਾਹਰ ਤੁਸੀਂ ਇਤਿਹਾਸ ਸੁਣਾਓਗੇ ਵੀ ਇੱਜ਼ਤਾਂ ਬਚਾਉਂਦੇ ਰਹੇ ਹੋ। ਅਗਲਿਆਂ ਨੇ ਕਹਿਣਾ ਚਲੋ ਚਲੋ ਕੰਮ ਕਰੋ, ਤੁਹਾਨੂੰ ਜਾਣਦੇ ਆ ਪੰਜਾਬੀਓ। ਜਦੋਂ ਕਿਸੇ ਪੰਜਾਬ ਦੇ ਵਿੱਚ ਕਿਸੇ ਧੀ ਦੀ ਇੱਜ਼ਤ ਬੇਪਤ ਹੁੰਦੀ, ਜਦੋਂ ਕਿਸੇ ਦੀ ਵੀਡੀਓ ਵਾਇਰਲ ਹੁੰਦੀ, ਸਭ ਤੋਂ ਪਹਿਲਾਂ ਕਮੈਂਟਾਂ 'ਚ ਤੁਸੀਂ ਲਿੰਕ ਮੰਗਦੇ ਹੋ, ਲਾਹਣਤੀਓ, ਤੁਸੀਂ ਲਿੰਕ ਮੰਗਦੇ ਹੋ ਇਸ ਚੀਜ਼ ਦਾ।
ਜਵਾਬ ਦੇ ਉਹ ਬੱਚੀ ਬਾਅਦ ਚ, ਤੁਸੀਂ ਲੋਕ ਜਵਾਬ ਦਿਓ ਪਹਿਲਾਂ ਜਿਨ੍ਹਾਂ ਨੇ ਵੀਡੀਓ ਅੱਗ ਵਾਂਗ ਵਾਇਰਲ ਕਰਤੀ। ਆਉਣ ਵਾਲੀਆਂ ਨਸਲਾਂ ਨੇ ਤੁਹਾਡੀਆਂ ਆਹ ਕਰਤੂਤਾਂ ਵੇਖ ਕੇ ਤੁਹਾਡਾ ਇਤਿਹਾਸ ਸੱਚ ਨਹੀਂ ਮੰਨਣਾ। ਇਸ ਚੀਜ਼ ਦਾ ਸਾਰੇ ਜ਼ਰੂਰ ਗੌਰ ਕਰਿਓ, ਇਹ ਚੀਜ਼ ਨੋਟ ਰੱਖਿਓ ਵੀ ਕਿਹੜਾ ਕਿਹੜਾ ਬੰਦਾ ਇਹ ਵੀਡੀਓ ਨੂੰ ਗਰੁੱਪਾਂ 'ਚ ਵਾਇਰਲ ਕਰ ਰਿਹਾ ਤੇ ਉਹਦੇ ਸਕਰੀਨਸ਼ਾਟ ਲੈ ਕੇ ਸਾਨੂੰ ਭੇਜਿਓ। ਹੁਣ ਅਸੀਂ ਮਾੜੇ ਜਿਹੇ ਸੈੱਟ ਹੋਏ ਆ ਤੇ ਹੁਣ ਅਸੀਂ ਚੰਗਿਆਂ ਨੂੰ ਸੈੱਟ ਕਰਕੇ ਦਿਖਾਉਣਾ, ਚੰਗਿਆਂ ਦੇ ਨੱਥ ਪਾਉਣੀ ਤੇ ਲੋਕਾਂ ਸਾਹਮਣੇ ਡਾਂਗ ਫੇਰ ਕੇ ਲਿਆਵਾਂਗੇ, ਆਹ ਬੰਦਾ ਸੀ ਜਿਹੜਾ ਗਰੁੱਪਾਂ 'ਚ ਵੀਡੀਓ ਵਾਇਰਲ ਕਰਦਾ ਸੀ। ਪ੍ਰਭਜੀਤ ਸਿੰਘ ਸੰਧੂ ਤੇ ਕਾਰਵਾਈ ਕੀਤੀ ਜਾਵੇ, 24 ਘੰਟੇ ਦੇ ਵਿੱਚ ਕੀਤੀ ਜਾਵੇ, ਕੋਈ ਲੰਬਾ ਸਮਾਂ ਨਹੀਂ, ਕੋਈ ਹਫ਼ਤੇ ਦਾ ਸਮਾਂ ਨਹੀਂ, ਕੋਈ 10 ਦਿਨ ਦਾ ਸਮਾਂ ਨਹੀਂ। ਇਹ ਪੰਜਾਬ ਹੈ, ਇੱਥੇ ਇਹ ਕੰਮ ਨਹੀਂ ਚੱਲਣੇ ਹੈਗੇ। ਤੂੰ ਕੈਨੇਡਾ ਦਾ ਬੋਰਨ ਹੋਊਗਾ, ਉੱਥੇ ਤੁਹਾਨੂੰ ਬਹੁਤ ਓਪਨ ਮਾਈਂਡਡ ਹੋਵੋਗੇ ਤੁਸੀਂ, ਉੱਥੇ ਜਾ ਕੇ ਕਰੋ ਇਹੋ ਜਿਹੇ ਕੰਮ। ਇਹ ਪੰਜਾਬ 'ਚ ਨਹੀਂ ਕੰਮ ਚੱਲਣੇ ਮਿੱਤਰਾ। ਇਹ ਪ੍ਰਭਜੀਤ ਸਿੰਘ ਦੀ ਇੱਕ ਹੋਰ ਕਰਤੂਤ ਇਹ ਵੇ ਦੇਖਿਓ ਤੁਸੀਂ, ਕਲਹਿਰੀ ਮੋਰ ਬਣਦਾ ਇਹਨਾਂ ਦਾ। ਜਿਵੇਂ ਚੰਡੀਗੜ੍ਹ ਅਫਸਰ ਦਾ ਬਣਾਇਆ ਸੀ ਨਾ, ਉਹ ਵੀ ਪ੍ਰਵਾਸੀ ਇਸੇ ਤਰ੍ਹਾਂ ਬੱਚੀ ਨੂੰ ਤੰਗ ਪਰੇਸ਼ਾਨ ਕਰ ਰਿਹਾ ਸੀ, ਹਰਾਸਮੈਂਟ ਕਰ ਰਿਹਾ ਸੀ। ਉਹ ਵੀ ਬੱਚੀ ਨੂੰ ਕਹਿ ਰਿਹਾ ਸੀ ਮੇਰੇ ਨਾਲ ਸਰੀਰਕ ਸੰਬੰਧ ਬਣਾ, ਨਹੀਂ ਮੈਂ ਤੈਨੂੰ ਨੌਕਰੀ ਤੇ ਕੱਢ ਦੂੰ, ਤੈਨੂੰ ਮੈਂ ਐ ਕਰਾ ਦੂੰ। ਸੋ ਬੰਦੇ ਦਾ ਪੁੱਤ ਬਣਾ ਕੇ ਇਹਨੂੰ ਬੱਚੀ ਦੇ ਨਾਲ ਇਹਦਾ ਆਨੰਦ ਕਾਰਜ ਕਰੋ ਮਹੀਨੇ ਦੇ ਵਿੱਚ ਵਿੱਚ। ਇਹਨੂੰ ਫੋਟੋਆਂ ਖਿੱਚਣ ਦਾ ਬਹੁਤ ਸ਼ੌਂਕ ਹੈ, ਵੀਡੀਓ ਬਣਾਉਣ ਦਾ ਬਹੁਤ ਸ਼ੌਂਕ ਹੈ। ਹੁਣ ਤੁਸੀਂ ਵੇਖਿਓ ਜਿੱਦਣ ਇਹਦੀ ਵੀਡੀਓ ਬਣੂਗੀ, ਜਿੱਦਣ ਇਹਦੀ ਫੋਟੋ ਆਊਗੀ, ਜਿੱਦਣ ਇਹਦੇ ਡਾਂਗ ਫਿਰੂਗੀ, ਉਦਣ ਵੀ ਏਦਾਂ ਹੀ ਫੋਟੋਆਂ ਵਾਇਰਲ ਹੋਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਪਿਛਲੇ ਕਈ ਦਿਨ ਤੋਂ, ਲਗਭਗ 15-20 ਦਿਨ ਹੋ ਗਏ, ਪੰਜਾਬ ਦੇ ਵਿੱਚ ਜਿਹੜਾ ਮੁੱਦਾ ਚੱਲ ਰਿਹਾ, UPPAL FARM ਵਾਲੀ ਬੱਚੀ ਜਿਹੜੀ, ਜਿਹਦੀ ਵੀਡੀਓ ਵਾਇਰਲ ਹੋਈਆਂ ਤੇ ਵੀਡੀਓ ਕਰਨ ਵਾਲਾ ਜਿਹੜਾ ਵਾਇਰਲ ਕਰਨ ਵਾਲਾ ਮੁੰਡਾ, ਉਹ ਕੈਨੇਡੀਅਨ ਫਾਰਮ ਤੋਂ, ਮਤਲਬ ਕਹਿਣ ਦਾ ਭਾਵ ਦੋਵੇਂ ਪਰਿਵਾਰ ਨੇ ਜਿਹੜੇ ਉਹ ਖੇਤੀਬਾੜੀ ਨਾਲ ਸੰਬੰਧ ਰੱਖਦੇ ਨੇ ਤੇ ਜਲੰਧਰ ਸ਼ਹਿਰ ਹੈ ਇਹਨਾਂ ਦਾ, ਨਕੋਦਰ ਤੇ ਨੂਰ ਮਹਿਲ ਤੋਂ ਨੇ ਦੋਵੇਂ ਬੱਚੇ। ਸਾਡੇ ਕੋਲੇ ਵੀ ਕੱਲ ਪਰਸੋਂ ਤੋਂ ਬਹੁਤ ਜਣੇ ਪਹੁੰਚ ਕਰ ਰਹੇ ਵੀ ਤੁਸੀਂ ਵੀ ਇਸ ਮਸਲੇ ਦੇ ਵਿੱਚ ਜਿਹੜੀ ਆਪਣੀ ਭੂਮਿਕਾ ਨਿਭਾਓ ਤੇ ਬੱਚੀ ਨੂੰ ਜਿਹੜਾ ਇਨਸਾਫ ਦਿਵਾਓ। ਪਹਿਲਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਅਸੀਂ ਪਿਛਲੇ 10-12 ਦਿਨ ਤੋਂ ਬਿਮਾਰ ਚੱਲ ਰਹੇ ਸੀ, ਐਡਮਿਟ ਸੀ, ਪਰ ਚਲੋ ਗੁਰੂ ਸਾਹਿਬ ਨੇ ਕਿਰਪਾ ਕੀਤੀ, ਹੁਣ ਥੋੜੇ ਜਿਹੇ ਤੰਦਰੁਸਤ ਹੋਏ ਆ। ਪਹਿਲਾਂ ਤੁਸੀਂ ਆਹ ਵੇਖ ਲਓ, ਇਹ ਉਹ ਮੁੰਡਾ ਏ ਜਿਹਨੇ UPPAL FARM ਵਾਲੀ ਬੱਚੀ ਜਿਹੜੀ ਟਰੈਕਟਰ ਚਲਾਉਂਦੀ, ਜਿਹਦੀਆਂ ਅਸ਼ਲੀਲ ਵੀਡੀਓ ਬਣਾ ਕੇ ਵਾਇਰਲ ਕੀਤੀਆਂ। ਅਸੀਂ ਬਹੁਤੀ ਲੰਬੀ ਚੌੜੀ ਗੱਲ ਨਹੀਂ ਕਰਨੀ, ਮੇਨ ਮੇਨ ਮੁੱਦੇ ਦੀ ਗੱਲ ਕਰਾਂਗੇ। ਇਹ ਉਹ ਮੁੰਡਾ ਜਿਹੜਾ, ਇਹਦਾ ਨਾਮ ਹੈ ਪ੍ਰਭ ਸੰਧੂ, ਪ੍ਰਭਜੀਤ ਸੰਧੂ, ਤੇ ਇਹਦੇ ਪਿਤਾ ਜੀ ਦਾ ਨਾਮ ਹੈ, ਇਹਦੇ ਫਾਦਰ ਦਾ ਨਾਮ ਹੈ ਅਵਤਾਰ ਸਿੰਘ ਸੰਧੂ, ਜੋ ਕਿ ਖੇਤੀਬਾੜੀ ਦੇ ਵਿੱਚ ਬੜੇ ਮਸ਼ਹੂਰ ਸੀ। ਪਰ ਜਿਹੜੀ ਘਰ ਦੇ ਵਿੱਚ ਕੋਈ ਮਾੜੀ ਔਲਾਦ ਜੰਮ ਪੈਣੀ ਜਾਂ ਮਾੜੀ ਔਲਾਦ ਆ ਜਾਣੀ, ਉਹ ਪੁਸ਼ਤਾਂ ਤੱਕ ਜਿਹੜੀ ਪੱਟੀ ਮਲੇਸ਼ ਕਰਕੇ ਰੱਖ ਦਿੰਦੇ ਪਰਿਵਾਰ ਦੀ। ਉਸੇ ਤਰ੍ਹਾਂ ਇਹਨਾਂ ਦੇ ਘਰ ਦੇ ਵਿੱਚ ਇਹ ਮਲੇਸ਼ ਬਿਰਤੀ ਦਾ ਜਿਹੜਾ ਨੌਜਵਾਨ ਜੰਮਿਆ। ਮਲੇਸ਼ ਅਸੀਂ ਇਸ ਨੂੰ ਇਸ ਕਰਕੇ ਕਿਹਾ ਵੀ ਇਹਦੇ ਕੰਮ ਜਿਹੜੇ ਮਲੇਸ਼ਾਂ ਵਾਲੇ ਨੇ।
ਜਿਵੇਂ ਕਿ ਤੁਸੀਂ ਸਾਰਿਆਂ ਨੇ ਵੇਖਿਆ ਹੀ ਹੈ ਵੀ ਇਹ ਦੋਵੇਂ ਪਰਿਵਾਰ ਕਿਵੇਂ ਮਿਲਦੇ ਨੇ ਇੱਕ ਟਰੈਕਟਰ ਤੋਂ ਲੈ ਕੇ ਆਪਸ 'ਚ। ਜਿਹੜੇ UPPAL FARM ਵਾਲੀ ਬੱਚੀ ਤੇ ਉਹਦੇ ਪਿਤਾ ਜੀ ਨੇ, ਉਹ ਜੌਨ ਡੀਅਰ ਦਾ ਕੋਈ ਵੱਡਾ ਟਰੈਕਟਰ ਲੈਣ ਜਾਂਦੇ ਨੇ। ਉਸੇ ਤਰ੍ਹਾਂ ਕੰਪਨੀ ਵਾਲਿਆਂ ਨੇ ਕੈਨੇਡੀਅਨ ਫਾਰਮ ਵਾਲੇ ਜੋ ਅਵਤਾਰ ਸਿੰਘ ਸੰਧੂ ਤੇ ਉਹਨਾਂ ਦਾ ਪੁੱਤਰ ਪ੍ਰਭਜੀਤ ਸੰਧੂ, ਉਹਨਾਂ ਦੇ ਹੱਥੋਂ UPPAL FARM ਵਾਲੇ ਪਰਿਵਾਰ ਨੂੰ ਚਾਬੀ ਫੜਾਈ। ਤੇ ਇਸੇ ਤਰ੍ਹਾਂ ਇਹ ਪਰਿਵਾਰ ਜਿਹੜਾ ਆਪਸ 'ਚ ਤਾਲਮੇਲ 'ਚ ਆਇਆ। ਹੌਲੀ ਹੌਲੀ ਇਹਨਾਂ ਬੱਚਿਆਂ ਦੀ ਆਪਸ 'ਚ ਗੱਲਬਾਤ ਵਧੀ। ਬੱਚੇ ਇਸ ਕਰਕੇ ਕਹਿੰਦੇ ਵੀ ਇਹਨਾਂ ਦੋਵਾਂ ਦੀ ਉਮਰ ਬਹੁਤੀ ਜ਼ਿਆਦਾ ਨਹੀਂ ਹੈਗੀ। ਜੇ ਅਸੀਂ ਕਹੀਏ ਨਾ ਕੋਈ ਬਹੁਤੀ ਸਮਝਦਾਰੀ ਵਾਲੀ ਉਮਰ ਨਹੀਂ ਹੈਗੀ ਇਹਨਾਂ ਦੀ, 20-21 ਸਾਲ ਉਮਰ ਹੈ, 20-21 ਸਾਲ ਹੀ ਮੁੰਡੇ ਦੀ ਉਮਰ ਹੈ ਤੇ 19-20 ਸਾਲ ਹੀ ਸ਼ਾਇਦ ਕੁੜੀ ਦੀ ਉਮਰ ਹੈ। ਮੇਨ ਜਿਹੜੀ ਮੁੱਦੇ ਦੀ ਗੱਲ ਇਹ ਹੈ ਵੀ ਜਿਵੇਂ ਇਹਨੇ ਪ੍ਰਭਜੀਤ ਸੰਧੂ ਨੇ ਬੱਚੀ ਦੀਆਂ ਵੀਡੀਓ ਵਾਇਰਲ ਕੀਤੀਆਂ, ਪਹਿਲਾਂ ਵਿਆਹ ਦਾ ਝਾਂਸਾ ਦੇ ਕੇ ਉਹਦੇ ਨਾਲ ਗੱਲਬਾਤ ਸ਼ੁਰੂ ਕੀਤੀ। ਬੱਚੀ ਦੇ ਕਹਿਣ ਤੇ ਦੋਵੇਂ ਪਰਿਵਾਰਾਂ ਨੇ ਆਪਸ 'ਚ ਗੱਲਬਾਤ ਕੀਤੀ, ਬੱਚਿਆਂ ਦੇ ਵਿਆਹ ਦੇ ਲਈ ਰਾਜੀ ਹੋਏ, ਰਿਸ਼ਤਾ ਪੱਕਾ ਹੋਇਆ। ਜਿਵੇਂ ਵੀ ਜੋ ਵੀ ਗੱਲਬਾਤ ਹੋਈ ਸਾਰੀ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਪਰ ਹੁਣ ਜਿਹੜੀ ਮੁੱਦੇ ਦੀ ਗੱਲ ਇਹ ਹੈ, ਅੱਜ ਹੀ ਅਸੀਂ ਸਵੇਰੇ ਉਹ ਬੱਚੀ ਦੀ ਜਿਹੜੀ ਇੰਟਰਵਿਊ ਦੇਖੀ, ਵੀਡੀਓ ਵੇਖੀ, ਪੋਡਕਾਸਟ ਵੇਖਿਆ, ਜਿੱਥੇ ਉਹਨੇ ਬੱਚੀ ਨੇ ਗੱਲ ਕਹੀ ਵੀ ਮੈਂ ਪਿਛਲੇ 20 ਦਿਨ ਤੋਂ ਐਸਐਸਪੀ ਦਫ਼ਤਰ, ਐਸਪੀ ਦਫ਼ਤਰ ਜਾਂ ਸਾਈਬਰ ਕ੍ਰਾਈਮ ਦੇ ਗੇੜੇ ਕੱਢ ਰਹੀ ਤੇ ਮੇਰੀ ਕੋਈ ਵੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ। ਉਹਦਾ ਕਾਰਨ ਇਹ ਹੈ ਵੀ ਬਾਈ ਅਵਤਾਰ ਸਿੰਘ ਸੰਧੂ ਜਿਹੜੇ ਉਹ ਬੜੇ ਨਾਮੀ ਫਾਰਮਰ ਨੇ ਪੰਜਾਬ ਦੇ, ਉਹਨਾਂ ਦੇ ਪੋਲੀਟੀਕਲ ਲਿੰਕ ਵੀ ਹੈਗੇ ਨੇ, ਅਫਸਰਾਂ 'ਚ ਵੀ ਉੱਠਣੀ ਬੈਠਣੀ ਹੋ ਸਕਦੀ, ਜਿਸ ਕਰਕੇ ਇਹ UPPAL FARM ਵਾਲੇ ਪਰਿਵਾਰ ਦੀ ਸੁਣਵਾਈ ਨਹੀਂ ਹੋ ਰਹੀ। ਸਾਨੂੰ ਵੀ ਦੁੱਖ ਲੱਗਿਆ ਇਹ ਚੀਜ਼ ਵੇਖ ਕੇ ਵੀ ਜਿਹੜਾ ਪੰਜਾਬ ਕਿਸੇ ਸਮਦਾ ਨੂੰ ਜੇ ਤੂੰ ਭੂਤਰਿਆ ਸਾਨ ਹੈ ਤਾਂ ਭੂਤ ਨੂੰ, ਜੇ ਤੂੰ ਭੂਤਰਿਆ ਸਾਨ ਹੈ ਤਾਂ ਭੂਤਰਿਆ ਸਾਨਾਂ ਨੂੰ ਸਾਨੂੰ ਨੱਥ ਪਾਉਣੀ ਆਉਂਦੀ ਹੈ ਤੇ ਵੀ ਪਾ ਕੇ ਦਿਖਾਵਾਂਗੇ। ਕਿੱਥੇ ਤੁਸੀਂ ਜਾ ਕੇ ਸਟੇਜਾਂ ਤੇ ਪੰਜਾਬ ਤੇ ਬਾਹਰ ਤੁਸੀਂ ਇਤਿਹਾਸ ਸੁਣਾਓਗੇ ਵੀ ਇੱਜ਼ਤਾਂ ਬਚਾਉਂਦੇ ਰਹੇ ਹੋ? ਅਗਲੇ ਨੇ ਕਹਿਣਾ ਚਲੋ ਚਲੋ ਕੰਮ ਕਰੋ, ਤੁਹਾਨੂੰ ਜਾਣਦੇ ਆ ਪੰਜਾਬੀਓ। ਜਦੋਂ ਕਿਸੇ ਪੰਜਾਬ ਦੇ ਵਿੱਚ ਕਿਸੇ ਧੀ ਦੀ ਇੱਜ਼ਤ ਬੇਪਤ ਹੁੰਦੀ, ਜਦੋਂ ਕਿਸੇ ਦੀ ਵੀਡੀਓ ਵਾਇਰਲ ਹੁੰਦੀ, ਸਭ ਤੋਂ ਪਹਿਲਾਂ ਕਮੈਂਟਾਂ 'ਚ ਤੁਸੀਂ ਲਿੰਕ ਮੰਗਦੇ ਹੋ, ਲਾਹਣਤੀਓ, ਤੁਸੀਂ ਲਿੰਕ ਮੰਗਦੇ ਹੋ ਇਸ ਚੀਜ਼ ਦਾ। ਜਵਾਬ ਦੇ ਉਹ ਬੱਚੀ ਬਾਅਦ ਚ, ਤੁਸੀਂ ਲੋਕ ਜਵਾਬ ਦਿਓ ਪਹਿਲਾਂ ਜਿਨ੍ਹਾਂ ਨੇ ਵੀਡੀਓ ਅੱਗ ਵਾਂਗ ਵਾਇਰਲ ਕਰਤੀ। ਆਉਣ ਵਾਲੀਆਂ ਨਸਲਾਂ ਨੇ ਤੁਹਾਡੀਆਂ ਆਹ ਕਰਤੂਤਾਂ ਵੇਖ ਕੇ ਤੁਹਾਡਾ ਇਤਿਹਾਸ ਸੱਚ ਨਹੀਂ ਮੰਨਣਾ। ਇਸ ਚੀਜ਼ ਦਾ ਸਾਰੇ ਜ਼ਰੂਰ ਗੌਰ ਕਰਿਓ, ਇਹ ਚੀਜ਼ ਨੋਟ ਰੱਖਿਓ ਵੀ ਕਿਹੜਾ ਕਿਹੜਾ ਬੰਦਾ ਇਹ ਵੀਡੀਓ ਨੂੰ ਗਰੁੱਪਾਂ 'ਚ ਵਾਇਰਲ ਕਰ ਰਿਹਾ ਤੇ ਉਹਦੇ ਸਕਰੀਨਸ਼ਾਟ ਲੈ ਕੇ ਸਾਨੂੰ ਭੇਜਿਓ। ਹੁਣ ਅਸੀਂ ਮਾੜੇ ਜਿਹੇ ਸੈੱਟ ਹੋਏ ਆ ਤੇ ਹੁਣ ਅਸੀਂ ਚੰਗਿਆਂ ਨੂੰ ਸੈੱਟ ਕਰਕੇ ਦਿਖਾਉਣਾ, ਚੰਗਿਆਂ ਦੇ ਨੱਥ ਪਾਉਣੀ ਤੇ ਲੋਕਾਂ ਸਾਹਮਣੇ ਡਾਂਗ ਫੇਰ ਕੇ ਲਿਆਵਾਂਗੇ, ਆਹ ਬੰਦਾ ਸੀ ਜਿਹੜਾ ਗਰੁੱਪਾਂ 'ਚ ਵੀਡੀਓ ਵਾਇਰਲ ਕਰਦਾ ਸੀ। ਪ੍ਰਭਜੀਤ ਸਿੰਘ ਸੰਧੂ ਤੇ ਕਾਰਵਾਈ ਕੀਤੀ ਜਾਵੇ, 24 ਘੰਟੇ ਦੇ ਵਿੱਚ ਕੀਤੀ ਜਾਵੇ, ਕੋਈ ਲੰਬਾ ਸਮਾਂ ਨਹੀਂ, ਕੋਈ ਹਫ਼ਤੇ ਦਾ ਸਮਾਂ ਨਹੀਂ, ਕੋਈ 10 ਦਿਨ ਦਾ ਸਮਾਂ ਨਹੀਂ। ਇਹ ਪੰਜਾਬ ਹੈ, ਇੱਥੇ ਇਹ ਕੰਮ ਨਹੀਂ ਚੱਲਣੇ ਹੈਗੇ। ਤੂੰ ਕੈਨੇਡਾ ਦਾ ਬੋਰਨ ਹੋਊਗਾ, ਉੱਥੇ ਤੁਹਾਨੂੰ ਬਹੁਤ ਓਪਨ ਮਾਈਂਡਡ ਹੋਵੋਗੇ ਤੁਸੀਂ, ਉੱਥੇ ਜਾ ਕੇ ਕਰੋ ਇਹੋ ਜਿਹੇ ਕੰਮ। ਇਹ ਪੰਜਾਬ 'ਚ ਨਹੀਂ ਕੰਮ ਚੱਲਣੇ ਮਿੱਤਰਾ। ਜੀ ਪ੍ਰਭਜੀਤ ਸਿੰਘ ਦੀ ਇੱਕ ਹੋਰ ਕਰਤੂਤ।
ਇਹ ਵੇ ਦੇਖਿਓ ਤੁਸੀਂ, ਕਲਹਿਰੀ ਮੋਰ ਬਣਦਾ ਇਹਨਾਂ ਦਾ। ਜਿਵੇਂ ਚੰਡੀਗੜ੍ਹ ਅਫਸਰ ਦਾ ਬਣਾਇਆ ਸੀ ਨਾ, ਉਹ ਵੀ ਪ੍ਰਵਾਸੀ ਇਸੇ ਤਰ੍ਹਾਂ ਬੱਚੀ ਨੂੰ ਤੰਗ ਪਰੇਸ਼ਾਨ ਕਰ ਰਿਹਾ ਸੀ, ਹਰਾਸਮੈਂਟ ਕਰ ਰਿਹਾ ਸੀ। ਉਹ ਵੀ ਬੱਚੀ ਨੂੰ ਕਹਿ ਰਿਹਾ ਸੀ, ਮੇਰੇ ਨਾਲ ਸਰੀਰਕ ਸੰਬੰਧ ਬਣਾ, ਨਹੀਂ ਮੈਂ ਤੈਨੂੰ ਨੌਕਰੀ ਤੇ ਕੱਢ ਦੂੰ, ਤੈਨੂੰ ਮੈਂ ਐ ਕਰਾ ਦੂੰ। ਸੋ ਬੰਦੇ ਦਾ ਪੁੱਤ ਬਣਾ ਕੇ ਇਹਨੂੰ ਬੱਚੀ ਦੇ ਨਾਲ ਇਹਦਾ ਆਨੰਦ ਕਾਰਜ ਕਰੋ ਮਹੀਨੇ ਦੇ ਵਿੱਚ ਵਿੱਚ। ਇਹਨੂੰ ਫੋਟੋਆਂ ਖਿੱਚਣ ਦਾ ਬਹੁਤ ਸ਼ੌਂਕ ਹੈ, ਵੀਡੀਓ ਬਣਾਉਣ ਦਾ ਬਹੁਤ ਸ਼ੌਂਕ ਹੈ। ਹੁਣ ਤੁਸੀਂ ਵੇਖਿਓ, ਜਿੱਦਣ ਇਹਦੀ ਵੀਡੀਓ ਬਣੂਗੀ, ਜਿੱਦਣ ਇਹਦੀ ਫੋਟੋ ਆਊਗੀ, ਜਿੱਦਣ ਇਹਦੇ ਡਾਂਗ ਫਿਰੂਗੀ, ਉਦਣ ਵੀ ਏਦਾਂ ਹੀ ਫੋਟੋਆਂ ਵਾਇਰਲ ਹੋਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਪਿਛਲੇ ਕਈ ਦਿਨ ਤੋਂ, ਲਗਭਗ 15-20 ਦਿਨ ਹੋ ਗਏ, ਪੰਜਾਬ ਦੇ ਵਿੱਚ ਜਿਹੜਾ ਮੁੱਦਾ ਚੱਲ ਰਿਹਾ, UPPAL FARM ਵਾਲੀ ਬੱਚੀ ਜਿਹੜੀ, ਜਿਹਦੀ Video Viral ਹੋਈਆਂ, ਤੇ ਵੀਡੀਓ ਕਰਨ ਵਾਲਾ ਜਿਹੜਾ ਵਾਇਰਲ ਕਰਨ ਵਾਲਾ ਮੁੰਡਾ, ਉਹ ਕੈਨੇਡੀਅਨ ਫਾਰਮ ਤੋਂ, ਮਤਲਬ ਕਹਿਣ ਦਾ ਭਾਵ ਦੋਵੇਂ ਪਰਿਵਾਰ ਨੇ ਜਿਹੜੇ ਉਹ ਖੇਤੀਬਾੜੀ ਨਾਲ ਸੰਬੰਧ ਰੱਖਦੇ ਨੇ ਤੇ ਜਲੰਧਰ ਸ਼ਹਿਰ ਹੈ ਇਹਨਾਂ ਦਾ, ਨਕੋਦਰ ਤੇ ਨੂਰ ਮਹਿਲ ਤੋਂ ਨੇ ਦੋਵੇਂ ਬੱਚੇ। ਸਾਡੇ ਕੋਲੇ ਵੀ ਕੱਲ ਪਰਸੋਂ ਤੋਂ ਬਹੁਤ ਜਣੇ ਪਹੁੰਚ ਕਰ ਰਹੇ ਵੀ ਤੁਸੀਂ ਵੀ ਇਸ ਮਸਲੇ ਦੇ ਵਿੱਚ ਜਿਹੜੀ ਆਪਣੀ ਭੂਮਿਕਾ ਨਿਭਾਓ ਤੇ ਬੱਚੀ ਨੂੰ ਜਿਹੜਾ ਇਨਸਾਫ ਦਿਵਾਓ। ਪਹਿਲਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਅਸੀਂ ਪਿਛਲੇ 10-12 ਦਿਨ ਤੋਂ ਬਿਮਾਰ ਚੱਲ ਰਹੇ ਸੀ, ਐਡਮਿਟ ਸੀ, ਪਰ ਚਲੋ ਗੁਰੂ ਸਾਹਿਬ ਨੇ ਕਿਰਪਾ ਕੀਤੀ, ਹੁਣ ਥੋੜੇ ਜਿਹੇ ਤੰਦਰੁਸਤ ਹੋਏ ਆ। ਪਹਿਲਾਂ ਤੁਸੀਂ ਆਹ ਵੇਖ ਲਓ, ਇਹ ਉਹ ਮੁੰਡਾ ਏ ਜਿਹਨੇ UPPAL FARM ਵਾਲੀ ਬੱਚੀ ਜਿਹੜੀ ਟਰੈਕਟਰ ਚਲਾਉਂਦੀ, ਜਿਹਦੀਆਂ ਅਸ਼ਲੀਲ ਵੀਡੀਓ ਬਣਾ ਕੇ ਵਾਇਰਲ ਕੀਤੀਆਂ। ਅਸੀਂ ਬਹੁਤੀ ਲੰਬੀ ਚੌੜੀ ਗੱਲ ਨਹੀਂ ਕਰਨੀ, ਮੇਨ ਮੇਨ ਮੁੱਦੇ ਦੀ ਗੱਲ ਕਰਾਂਗੇ। ਇਹ ਉਹ ਮੁੰਡਾ ਜਿਹੜਾ, ਇਹਦਾ ਨਾਮ ਹੈ ਪ੍ਰਭ ਸੰਧੂ, ਪ੍ਰਭਜੀਤ ਸੰਧੂ, ਤੇ ਇਹਦੇ ਪਿਤਾ ਜੀ ਦਾ ਨਾਮ ਹੈ, ਇਹਦੇ ਫਾਦਰ ਦਾ ਨਾਮ ਹੈ ਅਵਤਾਰ ਸਿੰਘ ਸੰਧੂ, ਜੋ ਕਿ ਖੇਤੀਬਾੜੀ ਦੇ ਵਿੱਚ ਬੜੇ ਮਸ਼ਹੂਰ ਸੀ। ਪਰ ਜਿਹੜੀ ਘਰ ਦੇ ਵਿੱਚ ਕੋਈ ਮਾੜੀ ਔਲਾਦ ਜੰਮ ਪੈਣੀ ਜਾਂ ਮਾੜੀ ਔਲਾਦ ਆ ਜਾਣੀ, ਉਹ ਪੁਸ਼ਤਾਂ ਤੱਕ ਜਿਹੜੀ ਪੱਟੀ ਮਲੇਸ਼ ਕਰਕੇ ਰੱਖ ਦਿੰਦੇ ਪਰਿਵਾਰ ਦੀ। ਉਸੇ ਤਰ੍ਹਾਂ ਇਹਨਾਂ ਦੇ ਘਰ ਦੇ ਵਿੱਚ ਇਹ ਮਲੇਸ਼ ਬਿਰਤੀ ਦਾ ਜਿਹੜਾ ਨੌਜਵਾਨ ਜੰਮਿਆ। ਮਲੇਸ਼ ਅਸੀਂ ਇਸ ਨੂੰ ਇਸ ਕਰਕੇ ਕਿਹਾ ਵੀ ਇਹਦੇ ਕੰਮ ਜਿਹੜੇ ਮਲੇਸ਼ਾਂ ਵਾਲੇ ਨੇ। ਜਿਵੇਂ ਕਿ ਤੁਸੀਂ ਸਾਰਿਆਂ ਨੇ ਵੇਖਿਆ ਹੀ ਹੈ ਵੀ ਇਹ ਦੋਵੇਂ ਪਰਿਵਾਰ ਕਿਵੇਂ ਮਿਲਦੇ ਨੇ ਇੱਕ ਟਰੈਕਟਰ ਤੋਂ ਲੈ ਕੇ ਆਪਸ 'ਚ। ਜਿਹੜੇ UPPAL FARM ਵਾਲੀ ਬੱਚੀ ਤੇ ਉਹਦੇ ਪਿਤਾ ਜੀ ਨੇ, ਉਹ ਜੌਨ ਡੀਅਰ ਦਾ ਕੋਈ ਵੱਡਾ ਟਰੈਕਟਰ ਲੈਣ ਜਾਂਦੇ ਨੇ। ਉਸੇ ਤਰ੍ਹਾਂ ਕੰਪਨੀ ਵਾਲਿਆਂ ਨੇ ਕੈਨੇਡੀਅਨ ਫਾਰਮ ਵਾਲੇ ਜੋ ਅਵਤਾਰ ਸਿੰਘ ਸੰਧੂ ਤੇ ਉਹਨਾਂ ਦਾ ਪੁੱਤਰ ਪ੍ਰਭਜੀਤ ਸੰਧੂ, ਉਹਨਾਂ ਦੇ ਹੱਥੋਂ UPPAL FARM ਵਾਲੇ ਪਰਿਵਾਰ ਨੂੰ ਚਾਬੀ ਫੜਾਈ ਤੇ ਇਸੇ ਤਰ੍ਹਾਂ ਇਹ ਪਰਿਵਾਰ ਜਿਹੜਾ ਆਪਸ 'ਚ ਤਾਲਮੇਲ 'ਚ ਆਇਆ। ਹੌਲੀ ਹੌਲੀ ਇਹਨਾਂ ਬੱਚਿਆਂ ਦੀ ਆਪਸ 'ਚ ਗੱਲਬਾਤ ਵਧੀ। ਬੱਚੇ ਇਸ ਕਰਕੇ ਕਹਿੰਦੇ ਆ ਵੀ ਇਹਨਾਂ ਦੋਵਾਂ ਦੀ ਉਮਰ ਬਹੁਤੀ ਜ਼ਿਆਦਾ ਨਹੀਂ ਹੈਗੀ। ਜੇ ਅਸੀਂ ਕਹੀਏ ਨਾ ਕੋਈ ਬਹੁਤੀ ਸਮਝਦਾਰੀ ਵਾਲੀ ਉਮਰ ਨਹੀਂ ਹੈਗੀ ਇਹਨਾਂ ਦੀ, 20-21 ਸਾਲ ਉਮਰ ਹੈ, 20-21 ਸਾਲ ਹੀ ਮੁੰਡੇ ਦੀ ਉਮਰ ਹੈ ਤੇ 19-20 ਸਾਲ ਹੀ ਸ਼ਾਇਦ ਕੁੜੀ ਦੀ ਉਮਰ ਹੈ।
ਮੇਨ ਜਿਹੜੀ ਮੁੱਦੇ ਦੀ ਗੱਲ ਇਹ ਹੈ ਵੀ ਜਿਵੇਂ ਇਹਨੇ ਪ੍ਰਭਜੀਤ ਸੰਧੂ ਨੇ ਬੱਚੀ ਦੀਆਂ ਵੀਡੀਓ ਵਾਇਰਲ ਕੀਤੀਆਂ, ਪਹਿਲਾਂ ਵਿਆਹ ਦਾ ਝਾਂਸਾ ਦੇ ਕੇ ਉਹਦੇ ਨਾਲ ਗੱਲਬਾਤ ਸ਼ੁਰੂ ਕੀਤੀ। ਬੱਚੀ ਦੇ ਕਹਿਣ ਤੇ ਦੋਵੇਂ ਪਰਿਵਾਰਾਂ ਨੇ ਆਪਸ 'ਚ ਗੱਲਬਾਤ ਕੀਤੀ, ਬੱਚਿਆਂ ਦੇ ਵਿਆਹ ਦੇ ਲਈ ਰਾਜੀ ਹੋਏ, ਰਿਸ਼ਤਾ ਪੱਕਾ ਹੋਇਆ। ਜਿਵੇਂ ਵੀ ਜੋ ਵੀ ਗੱਲਬਾਤ ਹੋਈ ਸਾਰੀ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਪਰ ਹੁਣ ਜਿਹੜੀ ਮੁੱਦੇ ਦੀ ਗੱਲ ਇਹ ਹੈ, ਅੱਜ ਹੀ ਅਸੀਂ ਸਵੇਰੇ ਉਹ ਬੱਚੀ ਦੀ ਜਿਹੜੀ ਇੰਟਰਵਿਊ ਦੇਖੀ, ਵੀਡੀਓ ਵੇਖੀ, ਪੋਡਕਾਸਟ ਵੇਖਿਆ, ਜਿੱਥੇ ਉਹਨੇ ਬੱਚੀ ਨੇ ਗੱਲ ਕਹੀ ਵੀ ਮੈਂ ਪਿਛਲੇ 20 ਦਿਨ ਤੋਂ ਐਸਐਸਪੀ ਦਫ਼ਤਰ, ਐਸਪੀ ਦਫ਼ਤਰ ਜਾਂ ਸਾਈਬਰ ਕ੍ਰਾਈਮ ਦੇ ਗੇੜੇ ਕੱਢ ਰਹੀ ਤੇ ਮੇਰੀ ਕੋਈ ਵੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ। ਉਹਦਾ ਕਾਰਨ ਇਹ ਹੈ ਵੀ ਬਾਈ ਅਵਤਾਰ ਸਿੰਘ ਸੰਧੂ ਜਿਹੜੇ ਉਹ ਬੜੇ ਨਾਮੀ ਫਾਰਮਰ ਨੇ ਪੰਜਾਬ ਦੇ, ਉਹਨਾਂ ਦੇ ਪੋਲੀਟੀਕਲ ਲਿੰਕ ਵੀ ਹੈਗੇ ਨੇ, ਅਫਸਰਾਂ 'ਚ ਵੀ ਉੱਠਣੀ ਬੈਠਣੀ ਹੋ ਸਕਦੀ, ਜਿਸ ਕਰਕੇ ਇਹ UPPAL FARM ਵਾਲੇ ਪਰਿਵਾਰ ਦੀ ਸੁਣਵਾਈ ਨਹੀਂ ਹੋ ਰਹੀ। ਸਾਨੂੰ ਵੀ ਦੁੱਖ ਲੱਗਿਆ ਇਹ ਚੀਜ਼ ਵੇਖ ਕੇ ਵੀ ਜਿਹੜਾ ਪੰਜਾਬ ਕਿਸੇ ਸਮੇਂ ਨੂੰ ਜੇ ਤੂੰ ਭੂਤਰੇ ਇਨਸਾਨ ਹੈ ਤਾਂ ਭੂਤ ਨੂੰ, ਜੇ ਤੂੰ ਪੂਰੇ ਇਨਸਾਨ ਹੈ ਤਾਂ ਭੂਤਰੇ ਇਨਸਾਨਾਂ ਨੂੰ। ਤੇ ਪਹਿਲਾਂ ਵੀ ਬਹੁਤ ਪਾਈ ਅਸੀਂ ਤੇ ਹੁਣ ਵੀ ਪਾ ਕੇ ਦਿਖਾਵਾਂਗੇ। ਕਿੱਥੇ ਤੁਸੀਂ ਜਾ ਕੇ ਸਟੇਜਾਂ ਤੇ ਪੰਜਾਬ ਤੇ ਬਾਹਰ ਤੁਸੀਂ ਇਤਿਹਾਸ ਸੁਣਾਓਗੇ ਵੀ ਇੱਜ਼ਤਾਂ ਬਚਾਉਂਦੇ ਰਹੇ ਹੋ, ਅਗਲਿਆਂ ਨੇ ਕਹਿਣਾ ਚਲੋ ਚਲੋ ਕੰਮ ਕਰੋ, ਤੁਹਾਨੂੰ ਜਾਣਦੇ ਆ ਪੰਜਾਬੀਓ। ਜਦੋਂ ਕਿਸੇ ਪੰਜਾਬ ਦੇ ਵਿੱਚ ਕਿਸੇ ਧੀ ਦੀ ਇੱਜ਼ਤ ਬੇਪਤ ਹੁੰਦੀ, ਜਦੋਂ ਕਿਸੇ ਦੀ ਵੀਡੀਓ ਵਾਇਰਲ ਹੁੰਦੀ, ਸਭ ਤੋਂ ਪਹਿਲਾਂ ਕਮੈਂਟਾਂ 'ਚ ਤੁਸੀਂ ਲਿੰਕ ਮੰਗਦੇ ਹੋ, ਲਾਹਣਤੀਓ। ਇਸ ਚੀਜ਼ ਦਾ ਜਵਾਬ ਦੇ ਉਹ ਬੱਚੀ ਬਾਅਦ 'ਚ, ਤੁਸੀਂ ਲੋਕ ਜਵਾਬ ਦਿਓ ਪਹਿਲਾਂ ਜਿਨ੍ਹਾਂ ਨੇ ਵੀਡੀਓ ਅੱਗ ਵਾਂਗ ਵਾਇਰਲ ਕਰਤੀ। ਆਉਣ ਵਾਲੀ ਨੇ ਤੁਹਾਡੀਆਂ ਆਹ ਕਰਤੂਤਾਂ ਵੇਖ ਕੇ ਇਸ ਚੀਜ਼ ਦਾ ਸਾਰੇ ਜ਼ਰੂਰ ਗੌਰ ਕਰਿਓ, ਇਹ ਚੀਜ਼ ਨੋਟ ਰੱਖਿਓ ਵੀ ਕਿਹੜਾ ਕਿਹੜਾ ਬੰਦਾ ਇਹ ਵੀਡੀਓ ਨੂੰ ਗਰੁੱਪਾਂ 'ਚ ਵਾਇਰਲ ਕਰ ਰਿਹਾ ਤੇ ਉਹਦੇ ਸਕਰੀਨਸ਼ਾਟ ਲੈ ਕੇ ਸਾਨੂੰ ਭੇਜਿਓ। ਹੁਣ ਅਸੀਂ ਮਾੜੇ ਜਿਹੇ ਸੈੱਟ ਹੋਏ ਆ ਤੇ ਹੁਣ ਅਸੀਂ ਚੰਗਿਆਂ ਨੂੰ ਸੈੱਟ ਕਰਕੇ ਦਿਖਾਉਣਾ, ਚੰਗਿਆਂ ਦੇ ਨੱਥ ਪਾਉਣੀ ਤੇ ਲੋਕਾਂ ਸਾਹਮਣੇ ਡਾਂਗ ਫੇਰ ਕੇ ਲਿਆਵਾਂਗੇ, ਆਹ ਬੰਦਾ ਸੀ ਜਿਹੜਾ ਗਰੁੱਪਾਂ 'ਚ ਵੀਡੀਓ ਵਾਇਰਲ ਕਰਦਾ ਸੀ। ਪ੍ਰਭਜੀਤ ਸਿੰਘ ਸੰਧੂ ਤੇ ਕਾਰਵਾਈ ਕੀਤੀ ਜਾਵੇ, 24 ਘੰਟੇ ਦੇ ਵਿੱਚ ਕੀਤੀ ਜਾਵੇ, ਕੋਈ ਲੰਬਾ ਸਮਾਂ ਨਹੀਂ, ਕੋਈ ਹਫ਼ਤੇ ਦਾ ਸਮਾਂ ਨਹੀਂ, ਕੋਈ 10 ਦਿਨ ਦਾ ਸਮਾਂ ਨਹੀਂ। ਇਹ ਪੰਜਾਬ ਹੈ, ਇੱਥੇ ਇਹ ਕੰਮ ਨਹੀਂ ਚੱਲਣੇ ਹੈਗੇ। ਤੂੰ ਕੈਨੇਡਾ ਦਾ ਬੋਰਨ ਹੋਊਗਾ, ਉੱਥੇ ਤੁਹਾਨੂੰ ਬਹੁਤ ਓਪਨ ਮਾਈਂਡਡ ਹੋਵੋਗੇ ਤੁਸੀਂ, ਉੱਥੇ ਜਾ ਕੇ ਕਰੋ ਇਹੋ ਜਿਹੇ ਕੰਮ। ਇਹ ਪੰਜਾਬ 'ਚ ਨਹੀਂ ਕੰਮ ਚੱਲਣੇ ਮਿੱਤਰਾ। ਇਹ ਪ੍ਰਭਜੀਤ ਸਿੰਘ ਦੀ ਇੱਕ ਹੋਰ ਕਰਤੂਤ ਇਹ ਵੇ ਦੇਖਿਓ ਤੁਸੀਂ, ਕਲਹਿਰੀ ਮੋਰ ਬਣਦਾ ਇਹਨਾਂ ਦਾ। ਜਿਵੇਂ ਚੰਡੀਗੜ੍ਹ ਅਫਸਰ ਦਾ ਬਣਾਇਆ ਸੀ ਨਾ, ਉਹ ਵੀ ਪ੍ਰਵਾਸੀ ਇਸੇ ਤਰ੍ਹਾਂ ਬੱਚੀ ਨੂੰ ਤੰਗ ਪਰੇਸ਼ਾਨ ਕਰ ਰਿਹਾ ਸੀ, ਹਰਾਸਮੈਂਟ ਕਰ ਰਿਹਾ ਸੀ। ਉਹ ਵੀ ਬੱਚੀ ਨੂੰ ਕਹਿ ਰਿਹਾ ਸੀ ਮੇਰੇ ਨਾਲ ਸਰੀਰਕ ਸੰਬੰਧ ਬਣਾ, ਨਹੀਂ ਮੈਂ ਤੈਨੂੰ ਨੌਕਰੀ ਤੇ ਕੱਢ ਦੂੰ, ਤੈਨੂੰ ਮੈਂ ਐ ਕਰਾ ਦੂੰ। ਸੋ ਬੰਦੇ ਦਾ ਪੁੱਤ ਬਣਾ ਕੇ ਇਹਨੂੰ ਬੱਚੀ ਦੇ ਨਾਲ ਇਹਦਾ ਆਨੰਦ ਕਾਰਜ ਕਰੋ ਮਹੀਨੇ ਦੇ ਵਿੱਚ ਵਿੱਚ। ਇਹਨੂੰ ਫੋਟੋਆਂ ਖਿੱਚਣ ਦਾ ਬਹੁਤ ਸ਼ੌਂਕ ਹੈ, ਵੀਡੀਓ ਬਣਾਉਣ ਦਾ ਬਹੁਤ ਸ਼ੌਂਕ ਹੈ। ਹੁਣ ਤੁਸੀਂ ਵੇਖਿਓ ਜਿੱਦਣ ਇਹਦੀ ਵੀਡੀਓ ਬਣੂਗੀ, ਜਿੱਦਣ ਇਹਦੀ ਫੋਟੋ ਆਊਗੀ, ਜਿੱਦਣ ਇਹਦੇ ਡਾਂਗ ਫਿਰੂਗੀ, ਉਦਣ ਵੀ ਏਦਾਂ ਹੀ ਫੋਟੋਆਂ ਵਾਇਰਲ ਹੋਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਪਿਛਲੇ ਕਈ ਦਿਨ ਤੋਂ ਲਗਭਗ 15-20 ਦਿਨ ਹੋ ਗਏ ਪੰਜਾਬ ਦੇ ਵਿੱਚ ਜਿਹੜਾ ਮੁੱਦਾ ਚੱਲ ਰਿਹਾ UPPAL FARM ਵਾਲੀ ਬੱਚੀ ਜਿਹੜੀ, ਜਿਹਦੀ ਵੀਡੀਓ ਵਾਇਰਲ ਹੋਈਆਂ, ਤੇ ਵੀਡੀਓ ਕਰਨ ਵਾਲਾ ਜਿਹੜਾ ਵਾਇਰਲ ਕਰਨ ਵਾਲਾ ਮੁੰਡਾ, ਉਹ ਕੈਨੇਡੀਅਨ ਫਾਰਮ ਤੋਂ। ਮਤਲਬ ਕਹਿਣ ਦਾ ਭਾਵ ਦੋਵੇਂ ਪਰਿਵਾਰ ਨੇ ਜਿਹੜੇ ਉਹ ਖੇਤੀਬਾੜੀ ਨਾਲ ਸੰਬੰਧ ਰੱਖਦੇ ਨੇ ਤੇ ਜਲੰਧਰ ਸ਼ਹਿਰ ਹੈ ਇਹਨਾਂ ਦਾ, ਨਕੋਦਰ ਤੇ ਨੂਰ ਮਹਿਲ ਤੋਂ ਨੇ ਦੋਵੇਂ ਬੱਚੇ। ਸਾਡੇ ਕੋਲੇ ਵੀ ਕੱਲ ਪਰਸੋਂ ਤੋਂ ਬਹੁਤ ਜਣੇ ਪਹੁੰਚ ਕਰ ਰਹੇ ਵੀ ਤੁਸੀਂ ਵੀ ਇਸ ਮਸਲੇ ਦੇ ਵਿੱਚ ਜਿਹੜੀ ਆਪਣੀ ਭੂਮਿਕਾ ਨਿਭਾਓ ਤੇ ਬੱਚੀ ਨੂੰ ਜਿਹੜਾ ਇਨਸਾਫ ਦਿਵਾਓ। ਪਹਿਲਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਅਸੀਂ ਪਿਛਲੇ 10-12 ਦਿਨ ਤੋਂ ਬਿਮਾਰ ਚੱਲ ਰਹੇ ਸੀ, ਐਡਮਿਟ ਸੀ, ਪਰ ਚਲੋ ਗੁਰੂ ਸਾਹਿਬ ਨੇ ਕਿਰਪਾ ਕੀਤੀ, ਹੁਣ ਥੋੜੇ ਜਿਹੇ ਤੰਦਰੁਸਤ ਹੋਏ ਆ। ਪਹਿਲਾਂ ਤੁਸੀਂ ਆਹ ਵੇਖ ਲਓ, ਇਹ ਉਹ ਮੁੰਡਾ ਏ ਜਿਹਨੇ UPPAL FARM ਵਾਲੀ ਬੱਚੀ ਜਿਹੜੀ ਟਰੈਕਟਰ ਚਲਾਉਂਦੀ, ਜਿਹਦੀਆਂ ਅਸ਼ਲੀਲ ਵੀਡੀਓ ਬਣਾ ਕੇ ਵਾਇਰਲ ਕੀਤੀਆਂ। ਅਸੀਂ ਬਹੁਤੀ ਲੰਬੀ ਚੌੜੀ ਗੱਲ ਨਹੀਂ ਕਰਨੀ, ਮੇਨ ਮੇਨ ਮੁੱਦੇ ਦੀ ਗੱਲ ਕਰਾਂਗੇ। ਇਹ ਉਹ ਮੁੰਡਾ ਜਿਹੜਾ, ਇਹਦਾ ਨਾਮ ਹੈ ਪ੍ਰਭ ਸੰਧੂ, ਪ੍ਰਭਜੀਤ ਸੰਧੂ, ਤੇ ਇਹਦੇ ਪਿਤਾ ਜੀ ਦਾ ਨਾਮ ਹੈ, ਇਹਦੇ ਫਾਦਰ ਦਾ ਨਾਮ ਹੈ ਅਵਤਾਰ ਸਿੰਘ ਸੰਧੂ, ਜੋ ਕਿ ਖੇਤੀਬਾੜੀ ਦੇ ਵਿੱਚ ਬੜੇ ਮਸ਼ਹੂਰ ਸੀ। ਪਰ ਜਿਹੜੀ ਘਰ ਦੇ ਵਿੱਚ ਕੋਈ ਮਾੜੀ ਔਲਾਦ ਜੰਮ ਪੈਣੀ ਜਾਂ ਮਾੜੀ ਔਲਾਦ ਆ ਜਾਣੀ, ਉਹ ਪੁਸ਼ਤਾਂ ਤੱਕ ਜਿਹੜੀ ਪੱਟੀ ਕਲੇਸ਼ ਕਰਕੇ ਰੱਖ ਦਿੰਦੇ ਪਰਿਵਾਰ ਦੀ। ਉਸੇ ਤਰ੍ਹਾਂ ਇਹਨਾਂ ਦੇ ਘਰ ਦੇ ਵਿੱਚ ਇਹ ਮਲੇਸ਼ ਬਿਰਤੀ ਦਾ ਜਿਹੜਾ ਨੌਜਵਾਨ ਜੰਮਿਆ। ਮਲੇਸ਼ ਅਸੀਂ ਇਸ ਨੂੰ ਇਸ ਕਰਕੇ ਕਿਹਾ ਵੀ ਇਹਦੇ ਕੰਮ ਜਿਹੜੇ ਮਲੇਸ਼ਾਂ ਵਾਲੇ।